ਮੇਰੇ ਘਰ 'ਤੇ ਹਮਲਾ ਕੀਤਾ ਉਹਨਾਂ, ਗੋਲੀਆਂ ਚਲਾਈਆਂ।
ਉਹਨੇ ਚੱਲਦੇ ਮੋਟਰਸਾਈਕਲ ਤੇ ਵੱਟਾ ਮਾਰਿਆ ਤੇ ਮੈਂ ਡੇਪੇ ਲੱਗਾ, ਮੈਂ ਖਿਲਾਰਿਆ ਤੇ ਉਹਨਾਂ ਫੜ ਕੇ ਤੇ ਇੱਥੇ ਕਰਚਾਂ ਕੁਰਚਾਂ ਜਿਹੀਆਂ ਮਾਰੀਆਂ, ਉਹਦੇ ਕੋਲ ਕੋਈ ਛੁਰੀ ਸੀ।
ਉਹ ਮੁੰਡਾ ਸਰਕਾਰੀ ਫੌਜੀ ਆ, ਉਹਨੇ ਆਪਣੇ ਕੱਟ ਲਾ ਕੇ ਤੇ ਪਰਚਾ ਬਣਾ ਲਿਆ ਇੱਥੇ। 25-30 ਮੁੰਡਿਆਂ ਦੇ ਨਾਲ ਆ, ਸਾਰਾ ਪਰਿਵਾਰ ਇਹੋ ਹੀ ਚਿੱਟਾ ਚੁੱਟਾ ਵੀ ਵੇਚਦੇ ਆ ਉਹ। ਤੇ ਮਾਤਾ ਜੀ ਨੂੰ ਕੁੱਟ ਕੇ ਮੈਨੂੰ ਵੀ 15-20 ਮੁੰਡੇ ਪੈ ਗਏ, ਮੇਰਾ ਸਿਰ ਪਾੜਿਆ, ਲੱਕ ਤੋੜਤਾ, ਮੇਰੇ ਭਤੀਜੇ ਦੀ ਬਾਂਹ ਤੋੜਤੀ, ਗੈਂਗਵਾਰ ਹੋਈ ਆ ਜੀ ਅਸੀਂ।
ਅੱਜ ਦੇ ਸਮੇਂ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਕਿ ਕੋਈ ਤੁਹਾਡੀ ਗੱਲ ਦਾ ਕਿਸ ਤਰ੍ਹਾਂ ਜਵਾਬ ਦੇਵੇਗਾ। ਕੋਈ ਪਤਾ ਨਹੀਂ ਲੱਗਦਾ ਕਿਸੇ ਬੰਦੇ ਨੂੰ ਕਿਹੜੀ ਗੱਲ ਹਰਟ ਕਰ ਜਾਵੇ, ਪਿੰਚ ਕਰ ਜਾਵੇ, ਜਿਹੜਾ ਉਹ ਤੁਹਾਡੇ ਤੇ ਹਮਲਾ ਕਰ ਦਿੰਦਾ। ਜੀ ਹਾਂ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ। ਅਜਿਹੀ ਇੱਕ ਖਬਰ ਸਾਹਮਣੇ ਆਈ ਅੱਜ ਬਟਾਲਾ ਤੋਂ, ਜਿੱਥੇ ਇੱਕ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋ ਧਿਰਾਂ ਆਹਮਣੋ ਸਾਹਮਣੇ ਹੋ ਜਾਂਦੀਆਂ ਨੇ, ਤਿੰਨ ਲੋਕ ਉਹਨਾਂ ਦੀ ਲੜਾਈ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਜੀ ਹਾਂ, ਇੱਕ ਫੌਜੀ ਤੇ ਗੋਲੀਆਂ ਚਲਾਉਣ ਦੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਜਦੋਂ ਫੌਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਲਜ਼ਾਮਾਂ ਤੋਂ ਇਨਕਾਰ ਕਰਦਾ ਨਜ਼ਰ ਆਇਆ ਫੌਜੀ। ਜੀ ਹਾਂ, ਖਬਰ ਹੈ ਬਟਾਲਾ ਦੇ ਨਵੀਂ ਆਬਾਦੀ ਵਾਲੇ ਇਲਾਕੇ ਦੀ, ਜਿੱਥੇ ਦੋ ਧਿਰਾਂ ਵਿੱਚ ਲੜਾਈ ਹੋ ਜਾਂਦੀ ਹੈ, ਜਿਸ ਦੇ ਦੌਰਾਨ ਤਿੰਨ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਤੇ ਜ਼ਖਮੀਆਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਕਸ਼ਮੀਰ ਸਿੰਘ ਜੀ ਮੇਰਾ ਨਾਂ, ਨਵੀਂ ਆਬਾਦੀ ਰਹਿੰਦਾ ਜੀ। ਮੈਂ ਆਪਣੇ ਘਰੋਂ ਆਉਂਦਾ ਪਿਆ ਸੀ ਅਤੇ ਮੈਨੂੰ ਲਾਡੇ ਲਾਗੇ ਮਿਸਤਰੀ ਲੱਗੇ ਅਤੇ ਉਹਨਾਂ ਦੱਸਿਆ ਵੀ ਉਹ 20-25 ਮੁੰਡੇ ਆਏ ਗੱਡੀਆਂ 'ਤੇ, ਵੇਖੋ ਲੜਾਈ ਹੋਈ। ਮੈਂ ਆਪਣੇ ਦੂਜੇ ਘਰ ਵੱਲ ਗਿਆ ਅਤੇ ਮੇਰੇ ਘਰ 'ਤੇ ਹਮਲਾ ਕੀਤਾ ਉਹਨਾਂ, ਗੋਲੀਆਂ ਚਲਾਈਆਂ, ਪਿਸਟਲ ਜਿਹਦੇ ਸਾਡੇ ਖੋਖ ਵੀ ਪਏ ਆ, ਗੋਲੀਆਂ ਘਰ 'ਤੇ ਰੋੜੇ ਮਾਰੇ, ਮੇਰੇ ਮਾਤਾ ਜੀ ਨੂੰ ਕੁੱਟ ਕੇ ਮੈਨੂੰ ਵੀ 15-20 ਮੁੰਡੇ ਪੈ ਗਏ, ਮੇਰਾ ਸਿਰ ਪਾੜਿਆ, ਲੱਕ ਤੋੜਤਾ, ਮੇਰੇ ਭਤੀਜੇ ਦੀ ਬਾਂਹ ਤੋੜਤੀ, ਗੈਂਗਵਾਰ ਹੋਈ ਆ ਜੀ। ਅਸੀਂ ਇਨਸਾਫ ਚਾਹੁੰਦੇ ਹਾਂ ਸਰਕਾਰ ਕੋਲ। 20-25 ਮੁੰਡੇ ਅਜੇ ਬਾਹਰ ਹੋਸਪਿਟਲ 'ਚ ਵੀ ਖਿਲਾਰੇ ਉਹਨਾਂ, ਸਾਡਾ ਪਰਚਾ ਤੱਕ ਨਹੀਂ ਹੋਣ ਦਿੰਦੇ, ਨਾ ਸਾਨੂੰ ਹੋਸਪਿਟਲ ਦਾਖਲ ਤੱਕ ਹੋਣ ਦਿੰਦੇ ਉਹ ਡਰਾਵੇ ਨਾਲ। ਅਤੇ ਮੈਂ ਹੱਥ ਜੋੜਦਾ ਵੀ ਸਾਡੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ। ਇੱਦਾਂ ਦੇ ਫਿਰ ਜਿਹੜਾ ਕੋਈ ਮਰਜ਼ੀ ਗੈਂਗਵਾਰ ਕਰਕੇ ਘਰੇ ਕੁੱਟ ਜੂ, ਗਰੀਬ ਬੰਦੇ ਦਾ ਜੀਣਾ ਮੁਸ਼ਕਲ ਹੋ ਜੂ। ਉਹ ਮੁੰਡਾ ਸਰਕਾਰੀ ਫੌਜੀ ਆ, ਉਹਨੇ ਆਪਣੇ ਕੱਟ ਲਾ ਕੇ ਤੇ ਪਰਚਾ ਬਣਾ ਲਿਆ ਇੱਥੇ। 25-30 ਮੁੰਡਿਆਂ ਦੇ ਨਾਲ ਆ, ਸਾਰਾ ਪਰਿਵਾਰ ਇਹੋ ਹੀ ਚਿੱਟਾ ਚੁੱਟਾ ਵੀ ਵੇਚਦੇ ਆ ਉਹ, ਨਸ਼ੇੜੀ ਕਰਦੇ, ਨਸ਼ੇੜੀ ਮੁੰਡੇ ਬੁਲਾਏ ਉਹਨਾਂ। ਅਤੇ ਮੈਂ ਕਹਿੰਦਾ ਕਿ ਮੇਰੀ ਸਰਕਾਰ ਕੋਲ ਬੇਨਤੀ ਹੈ ਕਿ ਸਾਡੀ ਮੇਰੇ ਪਰਿਵਾਰ ਦੀ ਹੈਲਪ ਕੀਤੀ ਜਾਵੇ, ਮੇਰੀ ਮੇਰੇ ਪਰਿਵਾਰ ਦੇ ਭਰਾਵਾਂ ਦੀ। ਗੋਲੀਆਂ ਚਲਾਈਆਂ, ਅਸੀਂ ਬਚ ਗਏ ਹਾਂ ਭਾਜੀ, ਖੋਖ ਸਾਡੇ ਕੋਲ ਮਸਾਂ ਹੀ ਬਚੇ ਹਾਂ ਗੋਲੀਆਂ ਤੋਂ। 4-5 ਪਿਸਟਲ ਸੀ ਉਹਨਾਂ ਕੋਲ। ਦੁਸ਼ਮਣੀ ਕੋਈ ਨਿਆ ਅਸੀਂ ਬਾਕੀ ਕ੍ਰਿਸਚਨ ਪਰਿਵਾਰ ਨਾਲ ਪ੍ਰੋਬਲਮ ਕਰਦੇ, ਸਾਰੇ ਪਰਿਵਾਰ ਸਾਂਝੇ ਆ ਜੀ। ਉਹ ਬਾਕੀ ਸਾਨੂੰ ਕਹਿੰਦੇ ਈਸਾਈ ਕੁੱਤੇ ਚੂੜੇ, ਇੱਦਾਂ ਗਾਲਾਂ ਕੱਢਦੇ ਆ ਵੀ ਤੁਸੀਂ ਏਕਾ ਕਰ ਲਿਆ ਵਾ ਤੇ ਅਸੀਂ ਤੁਹਾਨੂੰ ਮਾਰ ਕੇ ਜਾਣਾ, ਇੱਕ ਅੱਧਾ ਤੁਹਾਡਾ ਮਾਰ ਕੇ ਤੇ ਫੇਰ ਹੀ ਸਾਹ ਲੈਣਾ ਵਾ। ਦੁਸ਼ਮਣੀ ਇਹਨਾਂ ਦੀ ਪਹਿਲਾਂ ਹੀ ਹੈ ਕਿ ਮੁੰਡਿਆਂ ਸਾਡਿਆਂ ਤੋਂ ਭਤੀਜਿਆਂ ਤੋਂ ਖਾਰ ਖਾਂਦੇ ਆ ਜੀ। ਇਹ ਮੁੰਡਿਆਂ ਬਹਿੰਦੇ ਖਲੋਂਦੇ ਆ ਜੀ, ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਆ ਅਤੇ ਇਹਨਾਂ ਨੂੰ ਵੀ ਆਪਾਂ ਸਮਾਨ ਸਮੂਨ ਵੇਚਣ ਲਾਈਏ, ਨਸ਼ੇੜੀ ਬਣਾਈਏ ਅਤੇ ਸਾਡੇ ਕੋਲ ਸਮਾਨ ਖਰੀਦਣ, ਇਹੋ ਦੁਸ਼ਮਣੀ ਜੇ।
ਮੇਰਾ ਨਾਂ ਸੁਖਪ੍ਰੀਤ ਸਿੰਘ।
ਦੱਸੋ ਸੁਖਪ੍ਰੀਤ, ਕੀ ਹੋਇਆ?
ਸਰ, ਇੱਦਾਂ ਦਾ ਗੱਲ ਹੁੰਦੀ ਕੱਲ੍ਹ ਹੈ ਨਾ, ਬੜੇ ਦਿਨਾਂ ਦਾ ਸਾਡਾ ਵੈਰ ਆ ਵੀ ਕੱਲ੍ਹ ਉਹਨੇ ਮੇਰੇ ਮੱਥੇ 'ਤੇ ਪਿਸਤੌਲ ਰੱਖੀ, ਆਂਦਾ ਵੀ ਜੇ ਤੁਸੀਂ ਨਾ ਸੁਧਰੇ ਨਾ, ਕਹਿੰਦਾ ਘਰ ਛੱਡ ਕੇ ਚਲ ਜਾਂਦਾ, ਇੱਕ ਤੁਸੀਂ ਨਾ ਗਏ ਨਾ, ਆਂਦਾ ਆ ਕੇ ਗੋਲੀਆਂ ਚਲਾਉਣੀਆਂ। ਉਹ ਸਰ ਸੱਚੀ ਆ ਕੇ ਸਰ ਚਲਾ ਗਏ ਉਹਨਾਂ ਸਰ ਪਿੱਛ ਸਰ ਗੋਲੀਆਂ ਸਰ ਜੀ। ਸਰ ਮੈਂ ਤਾਂ ਸਰ ਅੰਦਰ ਸੁੱਤਾ ਸੀ ਸਰ, ਮੇਰੇ ਉਹਨਾਂ ਚਲਾਈਆਂ ਸਰ, ਇੱਕ ਗੋਲੀ ਚਲਾਈ ਮੇਰੇ ਬਾਹਰ, ਬਾਕੀ ਸਰ ਬਾਹਰ ਚਲਾਈਆਂ। ਮੈਨੂੰ ਤਾਂ ਸਰ ਕੁੱਟ ਕੁੱਟ ਗਏ ਸਾਰੇ ਜਾਣੇ ਅਤੇ ਮੈਂ ਸਰ ਮਸਾਂ ਬਚਿਆ ਵਾਂ ਗੋਲੀ ਤੋਂ। ਸਰ ਮੈਂ ਚਾਹੁੰਦਾ ਇਨਸਾਫ ਮਿਲੇ ਮੈਨੂੰ। ਉਹ ਸਰ ਮੈਨੂੰ ਕਹਿੰਦਾ ਸੀ ਮੈਂ ਫੌਜੀ ਆਂਦਾ, ਮੈਂ ਤਾਂ ਪੈਸੇ ਝਾੜ ਝੂੜ ਕੇ ਫਿਰ ਵੀ ਛੁੱਟ ਜਾਣਾ। ਮੈਨੂੰ ਆਂਦਾ ਤੂੰ ਜੇਲ੍ਹ ਚਲ ਜਾਣਾ।
ਕਿਹੜੀ ਗੱਲ ਦੀ ਦੁਸ਼ਮਣੀ ਤੁਹਾਡੀ?
ਦੁਸ਼ਮਣੀ ਸਰ ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਦੁਸ਼ਮਣੀ ਸਰ, ਉਹਦੀ ਚਾਚੇ ਤਾਏ ਦੇ ਮੁੰਡਿਆਂ ਨਾਲ ਵਾ। ਉਹ ਸਰ ਮੇਰੇ 'ਤੇ ਪਤਾ ਨਹੀਂ ਕਾਹਦੀ ਗੱਲੋਂ ਔਖੇ ਆ ਅਤੇ ਕਾਹਦੀ ਗੱਲੋਂ ਨਹੀਂ। ਉਹ ਕਹਿੰਦਾ ਮੈਂ ਫੌਜੀ ਆਂਦਾ, ਮੈਂ ਪੈਸੇ ਚਾੜ ਚੂੜ ਕੇ ਚੱਲ ਜਾਣਾ ਫਿਰ ਫੌਜ 'ਚ, ਆਂਦਾ ਤੂੰ ਜੇਲ੍ਹ 'ਚ ਸੜੇਗਾ।
ਮੇਰਾ ਨਾਂ ਨਿੰਦਰ ਕੌਰ ਆ।
ਕੀ ਹੋਇਆ?
ਹੋਇਆ ਕੁਛ ਨੀ ਗਾ। ਇਹ ਪਹਿਲੋਂ ਕੱਲ ਕਹਿੰਦੇ ਨੇ ਆਪਣੇ ਪਿਓ ਨੂੰ ਨਹੀਂ ਦੱਸਿਆ, ਆਂਦਾ ਮੇਰੇ ਇੱਥੇ ਪਿਸਤੌਲ ਰੱਖਿਆ ਤੇ ਦੱਸਿਆ ਨਹੀਂ, ਡਰਦੇ ਨੇ। ਤੇ ਅੱਜ ਇਹਨੇ ਸਾਰਾ ਟੱਬਰ ਹੀ ਆ ਕੇ ਤੇ ਪੈ ਗਏ ਆ। ਪਿੰਡ ਤੋਂ ਸਬੂਤ ਲੈ ਲਓ ਜਾ ਕੇ। ਬੂਹਾ ਵੀ ਤੋੜ ਦਿੱਤਾ, ਮੇਰੇ ਵੀ ਆਵੇਂ ਮੋਰ ਭੰਨ ਦਿੱਤੇ। ਆਹ ਨਿੱਕਾ ਜਿਹਾ ਮੁੰਡਾ ਸੀ, ਉਹਨੂੰ ਵੀ ਕੁੱਟ ਸੁੱਟਿਆ, ਉਹਨੂੰ ਗਵਾਂਢੀਆਂ ਦੇ ਬੂਹੇ ਗਾੜੀ ਸੁੱਟਤਾ ਤੇ ਉਹਦੀ ਨੂੰਹ ਘਰ ਦੀ ਨੂੰ ਵੀ ਸੁੱਟ ਦਿੱਤਾ। ਤੇ ਹੈਂ?
ਕਿਹੜੀ ਗੱਲ ਦੀ ਲੜਾਈ ਹੈ? ਲੜਾਈ ਕਿਉਂ?
ਹੈਂ?
ਕਿਸ ਗੱਲ ਦੀ ਲੜਾਈ ਹੈ?
ਲੜਾਈ ਇਹਨਾਂ ਦੇ ਕਿਤੇ ਨਿਆਣਿਆਂ ਨਿਆਣਿਆਂ ਦੀ ਕਿਤੇ ਲੜਾਈ ਸੀ। ਇਹਨਾਂ ਸਾਰੇ ਟੱਬਰ ਨੂੰ ਸਾਨੂੰ ਕੁੱਟ ਸੁੱਟਿਆ ਤੇ ਤਿੰਨ ਚਾਰ ਹੱਲੇ ਹੋ ਗਏ ਇਹਨਾਂ ਦੇ। ਪਿੰਡ ਤੋਂ ਭਾਵੇਂ ਜਾ ਕੇ ਸਬੂਤ ਲੈ ਲਓ।
ਕਿੰਨੀਆਂ ਗੋਲੀਆਂ ਚੱਲੀਆਂ?
ਚਾਰ ਗੋਲੀਆਂ ਚੱਲੀਆਂ।
ਅੱਜ
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਸੁਖਦੀਪ ਆ। ਮੇਰਾ ਬ੍ਰਦਰ ਮੈਨੂੰ ਕਾਲਜ ਤੋਂ ਲੈ ਕੇ ਜਾਂਦਾ ਪਿਆ ਸੀ ਅਤੇ ਅਚਾਨਕ ਇੱਕ ਮੁੰਡਾ ਸੀ ਅਤੇ ਉਹਨੇ ਫੜ ਕੇ ਰੋੜਾ ਮੇਰੇ ਬ੍ਰਦਰ ਦੇ ਮਾਰਤਾ। ਮੇਰਾ ਬ੍ਰਦਰ ਅਤੇ ਮੈਂ ਡਿੱਗ ਗਏ ਦੋਨੇ ਜਾਣੇ। ਉਹਨਾਂ ਨੇ ਫਿਰ ਕੁਛ, ਮੇਰਾ ਬ੍ਰਦਰ ਜਦੋਂ ਡਿੱਗਿਆ, ਉਹਨਾਂ ਨੇ ਕੁਛ ਮਾਰਤਾ ਮੇਰੇ ਭਰਾ ਦੇ ਅਤੇ ਉਹਦੇ ਕਾਫੀ ਲਹੂ ਲੁਹਾਨ ਉਹਨੂੰ ਕਰ ਛੱਡਿਆ।
ਜਿਹੜਾ ਉਹ ਦੂਸਰੀ ਪਾਰਟੀ ਦੋਸ਼ ਲਗਾ ਰਹੀ ਹੈ ਕਿ ਤੁਹਾਡੇ ਬ੍ਰਦਰ ਵੱਲੋਂ ਨਾਲ ਮੁੰਡੇ ਸੀ, ਗੋਲੀ ਚਲਾਈ ਗਈ।
ਨਹੀਂ ਨਹੀਂ ਸਰ, ਅਜਿਹਾ ਕੁਛ ਨਹੀਂ ਹੈ। ਮੈਂ NCC cadet ਹਾਂ, ਮੈਂ ਝੂਠ ਨਹੀਂ ਬੋਲ ਸਕਦੀ, ਤੁਹਾਨੂੰ ਵੀ ਪਤਾ ਹੈ।
ਕਿੰਨੇ ਜਣੇ ਸੀ ਤੁਸੀਂ ਉਦੋਂ?
ਮੈਂ ਅਤੇ ਮੇਰਾ ਬ੍ਰਦਰ ਸੀ ਬਸ। ਹਾਂਜੀ।
ਮੈਂ ਗੁਰਜੰਟ ਸਿੰਘ।
ਉਜੜ, ਕੀ ਹੋਇਆ?
ਇਹ ਆਪਣਾ ਸਰ ਮੈਂ ਸਿਸਟਰ ਨੂੰ ਲੈਣ ਲਈ ਪਹਿਲਾਂ ਇਹਨਾਂ ਦੇ ਪਿੰਡ ਥਾਣੀ ਲੰਘ ਕੇ ਗਿਆ। ਇਹਨਾਂ ਨੇ ਇੱਕ ਦਿਨ ਵੀ ਪਹਿਲਾਂ ਮੈਨੂੰ ਖਿਲਾਰਿਆ ਸੀ, ਉੱਧਰ ਮੇਰੇ ਨਾਲ ਮੇਰਾ ਛੋਟਾ ਬ੍ਰਦਰ ਸੀ ਅਤੇ ਉੱਧਰ ਵੀ ਇਹਨਾਂ ਨੇ ਆਹੀ ਮੁੰਡੇ ਨੇ ਉੱਧਰ ਮੇਰੀ ਆਹ ਚੈਨ ਤੋੜੀ ਸੀ, ਮੇਰੇ ਕੋਲ ਚੈਨ ਹੀ ਆ ਅਤੇ ਮਤਲਬ ਇਹ ਵੀ ਮੈਂ ਫਿਰ ਚੈਨ ਮਤਲਬ ਫੜ ਲਈ ਸੀ ਆਪਣੇ ਹੱਥ 'ਚ ਹੀ ਅਤੇ ਚੈਨ ਖੋਹਣ ਦੀ ਮਤਲਬ ਇਹਨੇ ਕੋਸ਼ਿਸ਼ ਕੀਤੀ ਸੀ ਪਹਿਲਾਂ ਮੁੰਡੇ ਨੇ, ਇੱਦਾਂ ਚੈਨ ਖਿੱਚੀ ਅਤੇ ਉਹ ਤੋਂ ਬਾਅਦ ਫਿਰ ਵੀ ਆਪਣਾ ਪਰ ਮੈਂ ਵੀ ਇਹਦੇ ਕੋਲ ਫਿਰ ਚੈਨ ਖੋਹ ਲਈ ਮੇਰੇ ਕੋਲ। ਇਹਨੂੰ ਮੈਂ ਧੱਕਾ ਮਾਰਿਆ ਵੀ ਮੈਂ ਕਿਹਾ ਵੀਰ ਮੇਰੇ ਨਾਲ ਮੇਰਾ ਨਿੱਕਾ ਭਰਾ ਵਾ, ਵੀ ਇਹ ਕੰਮ ਨਾ ਕਰ। ਮੈਂ ਉੱਦਣ ਤਾਂ ਚੱਲ ਗਿਆ, ਸਾਰੇ ਪਿੰਡ ਨੂੰ ਵੀ ਪਤਾ, ਮੈਂ ਉੱਦਣ ਚੱਲ ਗਿਆ, ਚੁੱਪ ਕਰਕੇ ਮੈਂ ਚੱਲ ਗਿਆ। ਇਹਨਾਂ ਸਾਰਿਆਂ ਨੇ ਉੱਧਰ ਵੀ ਦਾਤਰ ਕਿਰਪਾਨਾਂ ਇਹਨੇ ਕੱਢ ਲਏ ਸੀ ਅਤੇ ਮੈਂ ਫੌਜੀ ਹਾਂ ਆਰਮੀ 'ਚ, ਮੈਂ ਆਰਮੀ 'ਚ ਹਾਂ ਅਤੇ ਮੈਂ ਕੋਈ <clears throat> ਮੈਂ ਲੇਹ 'ਚ ਹਾਂ ਅਤੇ ਵੈਸੇ ਮੇਰੀ ਯੂਨਿਟ ਦਿੱਲੀ 'ਚ ਆ।
ਅੱਛਾ, ਤੁਸੀਂ ਆਰਮੀ 'ਚ? ਕਿੱਥੇ ਡਿਊਟੀ ਕਰਦੇ ਹੋ? ਅੱਛਾ।
ਅਤੇ ਆਪਣਾ <clears throat> ਮੈਂ ਕੀਤਾ ਵੀ ਮੈਂ ਚੁੱਪ ਕਰਕੇ ਹੱਥ ਜੋੜ ਕੇ ਇਹਨਾਂ ਨੂੰ ਚੱਲ ਗਿਆ। ਮੈਂ ਵੀ ਮੈਂ ਆਰਮੀ 'ਚ, ਮੇਰੀ ਛੁੱਟੀ ਖਤਮ ਹੋਣ ਵਾਲੀ, ਮੈਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਅਤੇ ਉਹ ਤੋਂ ਬਾਅਦ ਅੱਜ ਮੈਂ ਉੱਦਣ ਦਾ ਮੈਂ ਪਿੰਡ ਨਹੀਂ ਗਿਆ, ਮੈਂ ਉੱਦਣ ਦਾ ਨਹੀਂ ਪਿੰਡ ਨਹੀਂ ਗਿਆ ਮੈਂ ਉੱਦਣ ਦਾ। ਅਤੇ ਉਹ ਤੋਂ ਬਾਅਦ ਮੈਂ ਅੱਜ ਲੰਘਣ ਦਿਆਂ ਪਿੰਡ ਜਾਣ ਦਿਆਂ ਸੀ ਉੱਧਰ ਦੀ ਫੇਰ ਸਿਸਟਰ ਗਏ ਸੀ ਅੱਜ ਕਾਲਜ ਗਏ ਸੀ ਅਤੇ ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਮੈਨੂੰ ਲੈਣ ਆ। ਅਤੇ ਇਹਨਾਂ ਨੂੰ ਮੈਂ ਲੈਣ ਗਿਆ, ਲੰਘ ਗਿਆ, ਇਹਨਾਂ ਮੈਨੂੰ ਵੇਖ ਲਿਆ ਵੀ ਇਹ ਲੰਘ ਗਿਆ ਵਾ ਅਤੇ ਇਹਨੇ ਮੁੰਡੇ ਮਾਂਡੇ ਸੱਦ ਕੇ ਉੱਥੇ ਆਪਣੇ ਬੂਹੇ ਦੇ ਅੱਗੇ ਖਲੋ ਗਿਆ, ਜਿੱਦਾਂ ਉੱਧਰ ਵੀ ਮੈਨੂੰ ਖਿਲਾਰਿਆ ਸੀ ਨੇ।
ਅਤੇ ਉਹ ਤੋਂ ਬਾਅਦ ਇਹ ਖਲੋ ਗਿਆ ਅਤੇ ਆਪਣਾ ਜਦ ਮੈਂ ਆਉਂਦਿਆਂ ਵਾਂ ਅਤੇ ਉਹ ਮੁੰਡਾ ਸੀ ਇੱਕ, ਉਹਨੇ ਚੱਲਦੇ ਮੋਟਰਸਾਈਕਲ 'ਤੇ ਵੱਟਾ ਮਾਰਿਆ ਅਤੇ ਮੈਂ ਡੇਪੇ ਲੱਗਾ, ਮੈਂ ਖਿਲਾਰਿਆ ਅਤੇ ਉਹਨਾਂ ਫੜ ਕੇ ਅਤੇ ਇੱਥੇ ਕਰਚਾਂ ਕੁਰਚਾਂ ਜਿਹੀਆਂ ਮਾਰੀਆਂ, ਕੋਈ ਛੁਰੀ ਸੀ ਉਹ ਮਾਰੀਆਂ ਮੇਰੇ ਇੱਥੇ ਮਾਰੀਆਂ ਅਤੇ ਲੱਕ 'ਤੇ ਡੰਡੇ ਡੁੰਡੇ ਮਾਰੇ ਆ, ਸਿਰ 'ਤੇ ਮਾਰੇ ਆ।
ਉਦੋਂ ਤੁਸੀਂ ਇਕੱਲੇ ਸੀ?
ਅਤੇ ਨਹੀਂ, ਮੇਰੇ ਨਾਲ ਸਿਸਟਰ ਸੀ ਅਤੇ ਇਹਨਾਂ ਨੂੰ ਮੈਂ ਚਲੋ ਸਾਈਡ 'ਤੇ ਰੱਖਿਆ, ਮੈਂ ਤੁਸੀਂ ਮਤਲਬ ਥੋੜ੍ਹਾ ਸਾਈਡ 'ਤੇ ਰਹੋ।
ਅੱਛਾ, ਸਿਸਟਰ। ਜਿਹੜਾ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ 20-25 ਜਣੇ ਆਏ, ਗੋਲੀ ਵੀ ਚਲਾਈ ਤੇ ਸਾਡੇ ਘਰ ਤੇ ਹਮਲਾ ਕੀਤਾ।
ਨਾ ਨਾ, ਆਪਾਂ ਘਰ ਨਹੀਂ ਗਏ, ਆਪਾਂ ਬਸ ਪਿੰਡ ਥਾਣੀ ਲੰਘਣ ਦੇ, ਮੈਂ ਅਤੇ ਸਿਸਟਰ ਹੀ ਬਸ। ਉਹ ਤੋਂ ਇਲਾਵਾ ਉਸ ਤੋਂ ਬਾਅਦ ਮੈਂ ਘਰ ਗਿਆ ਵਾਂ, ਪਾਪਾ ਮੈਨੂੰ ਸਿੱਧਾ ਇੱਥੇ ਲੈ ਕੇ ਆ ਗਏ ਆ।
ਜਿਹੜੀ ਗੱਲ ਕਹੀ ਜਾ ਰਹੀ ਗੋਲੀ ਚੱਲਣ ਵਾਲੀ, ਇੱਕ ਇੱਕ ਮਿੰਟ ਜੀ, ਗੋਲੀ ਚੱਲਣ ਵਾਲੀ ਗੱਲ ਕਹੀ।
ਪਿੰਡ 'ਚ ਰਹਿੰਦੇ ਆਪਾਂ ਡੇਰੇ
ਨਹੀਂ ਨਹੀਂ, ਗੋਲੀ ਗਾਲੀ ਚੱਲਣ ਵਾਲੀ ਸਾਡੇ ਕੋਲ ਕਿੱਥੋਂ ਗੋਲੀ ਆਉਣੀ? ਮੈਂ ਅਤੇ ਸਿਸਟਰ ਜਾਣਦੇ ਸੀ ਅਤੇ ਮੈਂ ਆਰਮੀ 'ਚ ਹਾਂ, ਮੇਰੇ ਕੋਲ ਕਿੱਥੋਂ ਗੋਲੀ ਆਊਗੀ ਜੀ।
ਆਰਮੀ 'ਚ ਕੀ ਪੋਸਟ ਹੈ ਤੁਹਾਡੀ?
ਹਾਂਜੀ, ਇਹ ਸੈਪਰ ਆ, ਮੈਂ ਸਿਪਾਹੀ ਹਾਂ।
ਕੀ ਪੋਸਟ ਹੈ? ਸਿਪਾਹੀ।
ਹਾਂਜੀ ਹਾਂਜੀ।
ਤੇ ਜਿਹੜਾ ਕਿਹਾ ਜਾ ਰਿਹਾ ਕਿ 25-30 ਬੰਦੇ ਸੀ, ਉਹਨਾਂ ਕੋਲ ਪਿਸਟਲ ਸੀ, ਗੋਲੀ ਚੱਲ ਗਈ ਤੇ ਖੋਲ ਵੀ ਹੈ ਸਾਡੇ।
ਮੈਂ ਤੁਸੀਂ ਸਰ ਆਪਣਾ ਪਿੰਡ ਚੱਲੋ, ਪਿੰਡ ਸਾਰੇ ਪਿੰਡ ਨੂੰ ਪੁੱਛ ਸਕਦੇ ਹੋ, ਕਿਸੇ ਨੂੰ ਪੁੱਛ ਸਕਦੇ ਹੋ, ਆਪਾਂ ਉੱਧਰ ਦੀ ਲੰਘਣ ਦੇ ਆ, ਇਹਨਾਂ ਨੂੰ ਖਿਲਾਰ ਕੇ ਨਾਲੇ ਮੈਨੂੰ ਮਾਰਿਆ ਵਾ ਅਤੇ ਆਪਣਾ ਮੈਂ ਸਿਸਟਰ ਨੂੰ ਲੈ ਕੇ ਘਰ ਚਲ ਗਿਆ।
ਤੁਹਾਡਾ ਕਿਹੜਾ ਪਿੰਡ ਆ ਤੇ ਉਹਨਾਂ ਦਾ ਕਿਹੜਾ ਪਿੰਡ ਆ?
ਇੱਕੋ ਪਿੰਡ ਆ, ਆਪਾਂ ਡੇਰੇ ਤੇ ਰਹਿੰਦੇ ਹਾਂ।
ਇੱਕ ਹੀ ਪਿੰਡ ਆ, ਮਤਲਬ ਆਪਾਂ ਥੋੜ੍ਹਾ ਸਾਈਡ 'ਤੇ ਰਹਿੰਦੇ, ਆਪਾਂ ਡੇਰੇ 'ਤੇ ਰਹਿੰਦੇ ਹਾਂ।
ਆਪਾਂ ਤੇ ਡੇਰੇ ਤੇ ਸਾਨੂੰ ਪਤਾ ਲੱਗਾ।
ਹਾਂਜੀ ਹਾਂਜੀ।
ਅੱਛਾ, ਝਗੜਾ ਕਿਸ ਗੱਲ ਦਾ ਵਾ?
ਝਗੜਾ ਇਹ ਛੋਟਿਆਂ ਛੋਟਿਆਂ ਦਾ ਹੀ, ਛੋਟਿਆਂ ਛੋਟਿਆਂ ਦਾ ਬੱਚਿਆਂ ਦਾ ਹੀ ਆ ਝਗੜਾ ਅਤੇ ਆਪਣਾ ਪਤਾ ਨਹੀਂ ਕੋਈ ਇਹਨਾਂ ਦਾ ਝਗੜਾ ਝੁਗੜਾ ਚੱਲਦਾ ਸੀ ਅਤੇ ਉੱਦਣ ਮੇਰੇ ਨਿੱਕੇ ਭਰਾ ਨੂੰ ਇਹਨਾਂ ਖਿਲਾਰਿਆ ਸੀ, ਛੋਟੇ ਨਾਲ ਝਗੜਾ ਵਾ, ਉਹਨਾਂ ਛੋਟੇ ਨੂੰ ਖਿਲਾਰਿਆ ਸੀ ਅਤੇ ਮੈਂ ਕਿਹਾ ਵੀ ਛੋਟੇ ਨਾਲ ਕੋਈ ਗੱਲ ਨਾ ਕਰੋ, ਕੋਈ ਗੱਲ ਨਹੀਂ, ਮੈਂ ਹੱਥ ਜੋੜ ਕੇ ਮੈਂ ਲੰਘ ਗਿਆ ਸੀ ਉੱਦਣ ਵੀ ਅਤੇ ਕੋਈ ਗੱਲਬਾਤ ਨਹੀਂ ਕੀਤੀ।
ਇਹ ਪਹਿਲੇ ਵੀ ਰੋੜੇ ਇੱਕ ਮੈਂ ਤੁਹਾਡੇ ਨਾਲ ਗੱਲ ਹੂੰ ਹੂੰ
ਅਤੇ ਅੱਜ ਉਸ ਤੋਂ ਬਾਅਦ ਅੱਜ ਮੈਂ ਸਿਸਟਰ ਨੂੰ ਲੈ ਕੇ ਲੰਘਣ ਦਿਆਂ ਵਾਂ, ਮੈਂ ਉੱਦਣ ਦਾ ਪਿੰਡ ਹੀ ਨਹੀਂ ਗਿਆ, ਸਿਸਟਰ ਨੂੰ ਲੈ ਕੇ ਲੰਘਣ ਦਿਆਂ ਅਤੇ ਉਹਨਾਂ ਨੇ ਮਤਲਬ ਵੱਟਾ ਮਾਰਿਆ ਵਾ ਅਤੇ ਉਸ ਤੋਂ ਬਾਅਦ ਮੈਂ ਖਲੋ ਗਿਆ ਵਾ ਅਤੇ ਉਸ ਤੋਂ ਬਾਅਦ ਇੱਥੇ ਆ ਕੇ ਮੇਰੇ ਮਾਰੀਆਂ ਅਤੇ ਡੰਡੇ ਡੁੰਡੇ ਮਾਰੇ ਮੇਰੇ।
ਜਗਤਾਰ ਸਿੰਘ।
ਸਰਦਾਰ ਜੀ, ਕਿੱਥੇ ਰਹਿੰਦੇ ਹੋ, ਕੀ ਹੋਇਆ?
ਆਪਾਂ ਸਾਡਾ ਪਿਛਲੇ ਪਾਸੇ ਡੇਰਾ ਐਮਕੇ ਪੈਲਸ ਦੇ, ਠੀਕ ਹੈ।
ਹਾਂ।
ਇੱਕ ਸਾਲ ਤੋਂ ਹੀ ਲੜਾਈ ਕਰਦੇ ਪਏ ਨੇ ਇਹ ਮੁੰਡੇ, ਜਿਹੜੇ ਹੁਣ ਦਰਵਾਜ਼ਾ ਆਪਣਾ ਭੰਨ ਭੁੰਨ ਕੇ ਆ ਗਏ ਨੇ, ਕਹਿੰਦੇ ਵੀ ਸਾਨੂੰ ਸੱਟਾਂ ਬਹੁਤ ਜ਼ਿਆਦੀਆਂ ਲਾਤੀਆਂ। ਇਹਨਾਂ ਗਰੁੱਪ ਮੁੰਡਿਆਂ ਦਾ ਬਹੁਤ ਜ਼ਿਆਦਾ ਤਗੜਾ ਗਰੁੱਪ ਹੈ। ਇਹ ਪਹਿਲਾਂ ਸਾਡੇ ਲੋਹੜੀ ਵਾਲੇ ਦਿਨ ਤੋਂ ਇਹਨਾਂ ਪਿੰਡ ਦੇ ਵਿੱਚ ਰੋੜੇ ਚਲਾਏ। ਇਹ ਲੱਗ ਲੱਗ ਸਾਰਿਆਂ ਨੂੰ ਪਤਾ, 2 ਦਿਨ SHO ਸਾਹਿਬ ਨੂੰ, ਸਿਵਲ ਲਾਈਨ ਨੂੰ ਵੀ ਪਤਾ, ਰੋੜੇ ਨਾ ਚਲਾਏ, ਕੋਈ ਕਾਰਵਾਈ ਨਹੀਂ ਇਹਨਾਂ ਦੇ ਹੁੰਦੀ। ਇਹਨਾਂ ਇੰਨੇ ਪਿੰਡ 'ਚ ਮੁੰਡੇ ਵੀ ਕੁੱਟੇ, ਕੋਈ ਕਾਰਵਾਈ ਨਹੀਂ ਹੁੰਦੀ। ਪਤਾ ਨਹੀਂ ਇਹਨਾਂ ਪਿੱਛੇ ਕਿਹੜੀ ਸਪੋਰਟ ਹੈ, ਠੀਕ ਹੈ। ਹੁਣ ਮੇਰਾ ਮੁੰਡਾ ਛੁੱਟੀਓਂ ਆਇਆ ਹੋਇਆ ਸੀ, ਦੋਨੇ ਮੇਰੇ ਬੇਟੇ ਜਾਣ ਡੇ ਸੀ ਕੰਮ, ਇਹਨਾਂ ਉਦੋਂ ਰੋਕਿਆ ਬੂਹੇ ਗਾੜੀ, ਜਿਹੜੇ ਮੁੰਡੇ ਨੇ ਅੱਜ ਰੋੜਾ ਮਾਰਿਆ, ਠੀਕ ਹੈ। ਉਦਣ ਵੀ ਚਲੋ ਉਹ ਮੁੰਡਿਆਂ ਨੇ ਉੱਥੋਂ ਛਡਾ ਛਡੂ ਛੱਡਿਆ ਲਾਗੇ ਗੁਆਂਢੀਆਂ ਮੁੰਡੇ ਨੂੰ। ਇਹ ਆ ਗਏ ਘਰੇ ਆ ਗਏ, ਇਹਨਾਂ ਘਰੇ ਆਣ ਕੇ ਮੈਨੂੰ ਦੱਸਿਆ, ਮੈਨੂੰ ਕਹਿੰਦੇ ਕਾਰਵਾਈ ਕਰਨੀ। ਮੈਂ ਕੋਈ ਕਾਰਵਾਈ ਨਹੀਂ ਕਰਨੀ ਪੁੱਤ, ਤੂੰ ਨੌਕਰੀ ਵਾਲਾ, ਠੀਕ ਹੈ, ਆਰਮੀ 'ਚ ਤੇ ਕੋਈ ਕਾਰਵਾਈ ਨਹੀਂ ਕਰਨੀ। ਅੱਜ ਫੇਰ ਆਪਣੀ ਸ਼ੀਟੋ ਨੂੰ ਲੈਣ ਆਉਣ ਡਿਆ, NCC ਰੱਖੀ ਆ, ਕਾਲਜੋਂ ਆ ਰਹੀ ਹੈ, ਠੀਕ ਹੈ। ਇਹਨੇ ਰੋੜਾ ਮਾਰਿਆ ਮੁੰਡੇ ਨੇ, ਉਹ ਮੁੰਡਾ ਡਿੱਗ ਪਿਆ। ਡਿੱਗੇ ਤੇ ਇਹਨਾਂ ਨੇ ਪਤਾ ਨਹੀਂ ਕੀ ਕੁਛ ਮਾਰਿਆ ਉਹਦੀ ਬਾਂਹ ਦੇ। ਕੁੜੀ ਰੋਂਦੀ ਰੋਂਦੀ ਸਾਨੂੰ ਡੇਰੇ ਤੋਂ ਪਤਾ ਲੱਗਾ, ਜਿੰਨੇ ਕੁ ਚਿਰ ਨੂੰ ਆਪਾਂ ਭੱਜ ਕੇ ਆਏ ਹਾਂ, ਉਹਨੇ ਚਿਰ ਨੂੰ ਲਾਲਾ ਲਾਲਾ ਇਹਨਾਂ ਦੇ ਘਰ ਹੋਣ ਡਈ ਹੈ। ਆਪਣੇ ਆਪਣੇ ਆਪੇ ਦਰਵਾਜ਼ੇ ਬੂਹੇ ਭੰਨੀ ਜਾਣ ਡੇ। ਆਪਾਂ ਇੱਥੇ ਚੌਂਕੀ ਗਏ ਹਾਂ, ਚੌਂਕੀਓਂ ਉਹਨਾਂ ਸਾਨੂੰ ਕਹਿ ਦਿੱਤਾ ਇੰਚਾਰਜ ਨੇ ਵੀ ਤੁਸੀਂ ਹਸਪੀਟਲ ਚੱਲ ਜਾਓ, ਹਸਪੀਟਲ ਜਾ ਕੇ ਰਿਪੋਰਟ ਲਿਖਾਓ। ਆਪਾਂ ਹਸਪੀਟਲ ਗਏ।
ਝਗੜਾ ਕੀ ਸੀਗਾ ਉਹਦਾ?
ਇਹ ਝਗੜਾ ਸਾਨੂੰ ਪਤਾ ਨਹੀਂ, ਸਾਡਾ ਸਰੀਕਾ ਵਾ ਪਿੰਡ ਦੇ ਵਿੱਚ, ਆਪਾਂ ਡੇਰੇ ਤੇ ਰਹਿੰਦੇ।
ਅੱਛਾ, ਸ਼ਰੀਕਾ ਹੈ। ਇਹ ਕਹਿੰਦੇ ਸਾਨੂੰ ਕ੍ਰਿਸਚਨ ਆ, ਅਸੀਂ ਤਾਂ ਗਾਲਾਂ ਕੱਢਦੇ ਸਾਨੂੰ।
ਕੋਈ ਕ੍ਰਿਸਚਨ ਕਰਕੇ ਗੱਲ ਨਹੀਂ ਕੱਢਦਾ, ਕੋਈ ਗੱਲ ਨਹੀਂ। ਇਹਨਾਂ ਨੂੰ 1 ਸਾਲ ਹੋ ਗਿਆ, ਸਿਵਲ ਲਾਈਨ ਵੀ ਉੱਥੇ ਚੌਂਕੀ ਦੇ ਥਾਣੇ ਦੇ ਵਿੱਚ ਇਹਨਾਂ ਦੀ FRI ਹੈਗੀ ਦਰਜ।
ਅੱਛਾ, ਵੈਸੇ ਰਿਸ਼ਤੇਦਾਰੀ ਹੈ ਇਹਨਾਂ ਨਾਲ?
ਨਾ ਨਾ, ਇਹਨਾਂ ਦੀ ਦਰਜ ਹੈ ਰਿਪੋਰਟ, ਇਹਨਾਂ ਦੇ ਉੱਤੇ ਪਰਚਾ ਹੋਇਆ ਹੋਇਆ।
ਨਹੀਂ, ਤੁਹਾਡੇ ਨਾਲ ਰਿਸ਼ਤੇਦਾਰੀ ਇਹਨਾਂ ਦੀ?
ਸਾਡੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ, ਸਾਡਾ ਸਰੀਕਾ ਵਾ ਸਿਰਫ ਵੱਡਿਆਂ ਨਾਲ, ਜਿੱਦਾਂ ਮਤਲਬ ਵੀ ਕੂਣ ਸਿਆਣ ਆ। ਇਹ ਗਾੜੀ ਨਿੱਕੇ ਨਿੱਕੇ ਬੱਚੇ ਨੇ, ਪਤਾ ਨਹੀਂ ਕੀ ਨਸ਼ਾ ਕਰਦੇ ਨੇ, ਕੀ ਨਸ਼ੇ ਦੇ ਤੌਰ ਤੇ ਮੁੰਡੇ ਦੇ ਇੱਥੋਂ ਗਲੇ ਤੋਂ ਫੜ ਲਿਆ ਇਹਨਾਂ ਨੇ। ਫੌਜੀ ਆਰਮੀ ਮੁਲਾਜ਼ਮ ਆ।
ਸੋ ਕਿੰਨੇ ਪੇਸ਼ੈਂਟ ਆਏ ਆ ਔਰ ਇਹਨਾਂ ਕੋਲ ਗਨ ਸ਼ਾਟ ਹੈ ਕਿ ਨਹੀਂ ਹੈ, ਜਾਂ ਕਿੰਨੇ ਕੁ ਇੰਜਰਡ ਨੇ?
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ।
ਹਾਂ।
ਹਾਂਜੀ।
ਕਿੰਨੇ ਕੁ ਇੰਜਰਡ ਨੇ?
ਤਿੰਨਾਂ ਦੇ ਇੰਜਰੀਜ਼ ਹੈਗੀਆਂ ਨੇ।
ਕਿੰਨੀਆਂ ਨੇ?
ਜਿਹੜਾ ਹੈਗਾ ਆ ਗੁਰਜੰਟ ਸਿੰਘ, ਉਹਦੇ ਲੈਫਟ ਆਰਮ 'ਤੇ ਹੈਗੀ ਆ।
ਹਾਂ।
ਕਸ਼ਮੀਰ ਸਿੰਘ ਨੇ ਅਤੇ ਸੁਖਪ੍ਰੀਤ ਸਿੰਘ, ਸੁਖਪ੍ਰੀਤ ਸਿੰਘ ਦੇ ਸਵੈਲਿੰਗ ਅਤੇ ਪੇਨ ਹੈ, ਔਰ ਜਿਹੜਾ ਕਸ਼ਮੀਰ ਸਿੰਘ ਨੇ ਉਹਨਾਂ ਦੇ ਹੈੱਡ 'ਤੇ ਵੂੰਡ ਹੈਗਾ ਹੈ।
ਸ਼ਾਰਪ ਵੈਪਨ ਆ ਜਾਂ ਕੀ ਲੱਗਦਾ?
ਜਿਹੜਾ ਕਸ਼ਮੀਰ ਸਿੰਘ ਆ, ਉਹਦਾ ਮਤਲਬ ਮੇਬੀ ਸ਼ਾਰਪ ਹੋਵੇ, ਜਿਹੜੇ ਦੂਸਰੇ ਉਹ ਬਲੰਟ ਨੇ। ਹਾਂਜੀ।
ਉਹ ਗਨ ਸ਼ਾਟ ਤਾਂ ਨਹੀਂ?
ਨਹੀਂ, ਗਨ ਸ਼ੋਟ ਦੀ ਹਿਸਟਰੀ ਨਹੀਂ ਲੱਗੀ, ਬਾਕੀ ਇਨਵੈਸਟੀਗੇਸ਼ਨਸ 'ਤੇ ਉੱਦਾਂ ਵੂੰਡ ਕੋਈ ਵੀ ਗਨ ਸ਼ੋਟ ਦਾ ਨਹੀਂ।